ਰਾਜਪੁਰਾ ਇਲਾਕੇ ਦੇ ਵਿੱਚ ਸ਼ਾਂਤੀ ਪੂਰਵਕ ਪੈ ਰਹੀਆਂ ਵੋਟਾਂ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ। ਪੋਲਿੰਗ ਬੂਥਾਂ ਤੇ ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ। ਵਿਧਾਇਕਾ ਰਾਜਪੁਰਾ ਨੀਨਾ ਮਿੱਤਲ ਨੇ ਰੋਟਰੀ ਕਲੱਬ ਦੇ ਪੋਲਿੰਗ ਬੂਥ ਤੇ ਪਹੁੰਚ ਪਾਈ ਆਪਣੇ ਪਰਿਵਾਰ ਦੇ ਨਾਲ ਵੋਟ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕਾ ਨੀਨਾ ਮਿੱਤਲ ਨੇ ਦੱਸਿਆ। ਮੈਮ, ਅੱਜ ਤੁਸੀਂ ਵੋਟ ਪਾ ਕੇ ਆਏ ਹੋ, ਹੋਰਾਂ ਬੂਥਾਂ ਤੇ ਵੀ ਜਾ ਕੇ ਆਏ ਹੋ, ਕਿਸ ਤਰੀਕੇ ਦਾ ਮਾਹੌਲ ਤੁਹਾਨੂੰ ਲੱਗਦਾ?
ਬਹੁਤ ਅੱਛਾ ਚੱਲ ਰਿਹਾ। ਸਭ ਤੋਂ ਵੱਧ ਤਾਂ ਮੈਨੂੰ ਖੁਸ਼ੀ ਹੈ ਕਿ ਅੱਜ ਉਹ ਦਿਨ ਹੈ ਜਿੱਦਣ ਅਸੀਂ ਆਪਦੇ ਵੋਟ ਦਾ ਅਧਿਕਾਰ ਆਪਦਾ ਯੂਜ਼ ਕਰ ਸਕਦੇ ਹਾਂ ਤੇ ਅਸੀਂ ਦੂਜੇ ਬੂਥਾਂ ਤੇ ਵੀ ਜਾ ਰਹੇ ਹਾਂ, ਬੜੀ ਸ਼ਾਂਤੀਮਈ ਵੋਟ ਪੈ ਰਹੇ ਨੇ ਔਰ ਪਬਲਿਕ ਨੂੰ ਵੀ ਇਹੀ ਅਪੀਲ ਕੀਤੀ ਹੈ ਕਿ ਅੱਜ ਵੋਟਾਂ ਹੈਗੀਆਂ ਔਰ ਆਪਸੀ ਭਾਈਚਾਰਾ ਬਣਾ ਕੇ ਆਪਾਂ ਸ਼ਾਂਤੀਮਈ ਵੋਟਾਂ ਪਾਈਏ ਤਾਂ ਕਿ ਜਿਹੜੀ ਸਾਡਾ ਵੋਟ ਦੀ ਪਾਵਰ ਹੈ ਉਹਨੂੰ ਅਸੀਂ ਆਰਾਮ ਨਾਲ ਯੂਜ਼ ਕਰ ਸਕੀਏ।
ਮੈਮ, ਇੱਕ ਆਈਟੀਆਈ ਬੂਥ ਦੇ ਉੱਤੇ ਔਰ ਕੇਕੇ ਸਕੂਲ ਦੇ ਉੱਤੇ ਆਮ ਆਦਮੀ ਦਾ ਜਿਹੜਾ ਬੂਥ ਹੈ ਬਾਹਰ ਵਾਲਾ, ਨੌ ਵਜੇ ਤੱਕ ਲੱਗਿਆ ਨਹੀਂ ਸੀ, ਕੀ ਕਾਰਨ?
ਉਹ ਥੋੜਾ ਜਿਹਾ ਟੈਂਟ ਵਾਲੇ ਦੀ ਪ੍ਰੋਬਲਮ ਆ ਗਈ ਸੀ, ਉਹਦੀ ਤਬੀਅਤ ਖਰਾਬ ਹੋ ਗਈ ਸੀ, ਉਹ ਹੁਣ ਲੱਗ ਗਿਆ। ਸਾਰੇ ਬੂਥ ਸਾਡੇ ਲੱਗ ਚੁੱਕੇ ਨੇ ਔਰ ਸਾਡੇ ਯੋਧੇ ਸਾਰੇ ਆਪਦੇ ਆਪਦੇ ਬੂਥਾਂ ਤੇ ਬੈਠੇ ਨੇ। ਜੇ ਕਿਤੇ ਬੂਥ ਨਹੀਂ ਵੀ ਲੱਗਿਆ ਸੀ ਨਾ, ਟੈਂਟ ਵਾਲਾ ਦੇਰ ਹੋ ਗਈ ਸੀ, ਤਾਂ ਉਹ ਆਪਦੀਆਂ ਕੁਰਸੀਆਂ ਡਾਹ ਕੇ ਬੈਠ ਗਏ ਸੀ। ਸਾਡੇ ਬੋ- ਯੋਧਿਆਂ ਨੂੰ ਇਹ ਹੈ ਕਿ ਅਸੀਂ ਮੈਦਾਨ ਵਿੱਚ ਬੈਠੇ ਹਾਂ। ਬਾਕੀ ਪਬਲਿਕ ਸਾਡੇ ਕੰਮਾਂ ਤੋਂ ਖੁਸ਼ ਹੈ ਔਰ ਅਸੀਂ ਬੜੇ ਹੌਸਲੇ ਨਾਲ ਕਹਿ ਰਹੇ ਹਾਂ ਕਿ ਆਪਾਂ ਰਾਜਪੁਰਾ ਸੀਟ ਜਿੱਤ ਕੇ ਦੇਵਾਂਗੇ।
ਹੁਣ ਤੱਕ ਤੁਹਾਨੂੰ ਕੋਈ ਕਿਸੇ ਕਿਸਮ ਦੀ ਸ਼ਿਕਾਇਤ ਆਈ ਹੋਵੇ ਕਿਸੇ ਪੋਲਿੰਗ ਬੂਥ ਦੇ ਉੱਤੇ?
ਨਹੀਂ, ਕੋਈ ਐਸੀ ਸ਼ਿਕਾਇਤ ਨਹੀਂ। ਬੜੀ ਸ਼ਾਂਤੀ ਪ੍ਰਿਯ ਵੋਟ ਹੋ ਰਹੇ ਨੇ ਔਰ ਪਬਲਿਕ ਵੀ ਬੜੀ ਸ਼ਾਂਤੀ ਪ੍ਰਿਯ ਆ ਰਹੀ ਹੈ ਔਰ ਜਿਹੜੇ ਬੂਥਾਂ ਤੇ ਬੈਠੇ ਨੇ ਜਾਂ ਵੱਖ-ਵੱਖ ਪਾਰਟੀਆਂ ਦੇ ਲੋਕ ਵੀ, ਮੈਂ ਇਹੀ ਕਹੂੰਗੀ ਕਿ ਸਾਰੇ ਆਪਸੀ ਭਾਈਚਾਰਾ ਨਿਭਾ ਕੇ ਵੋਟਾਂ ਪਵਾ ਰਹੇ ਨੇ।
Thank you.
ਹੋਰ ਵੀ ਜਿਹੜੇ ਆਪਣਾ ਬੂਥ ਲੱਗੇ ਹੋਏ ਆ, ਉੱਥੇ ਵੀ ਕਿਤੇ ਨਾ ਕਿਤੇ ਕੋਈ ਕਮੀ ਨਜ਼ਰ ਆ ਰਹੀ ਹੈ?
ਬਹੁਤ ਸਾਰੇ ਥਾਵਾਂ ਤੇ ਤਾਂ ਨਾ ਤਾਂ ਦੂਸਰੀਆਂ ਪਾਰਟੀਆਂ ਨੂੰ ਪੋਲਿੰਗ ਏਜੰਟ ਮਿਲੇ ਆ, ਨਾ ਹੀ ਬੂਥ ਲੱਗੇ ਆ। ਪਿੰਡਾਂ 'ਚ ਤਾਂ ਦੂਸਰੀਆਂ ਪਾਰਟੀਆਂ ਦੇ ਬੂਥ ਵੀ ਨਹੀਂ ਲੱਗੇ। ਬੜੇ ਲੋਕਾਂ ਦੇ ਫੋਨ ਆ ਰਹੇ ਆ ਕਿ ਜੀ ਇਕੱਲੇ ਝਾੜੂ ਵਾਲੇ ਹੀ ਬੈਠੇ ਆ ਔਰ ਝਾੜੂ ਹੀ ਅਸੀਂ ਫੇਰ ਰਹੇ ਆ। ਸ਼ਹਿਰ 'ਚ ਵੀ ਅਕਾਲੀ ਦਲ ਦੇ ਕੋਈ ਬੂਥ ਨਹੀਂ ਹੈ, ਬੀਜੇਪੀ ਨੂੰ ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ। ਔਰ ਮੈਂ ਇਹੀ ਕਹੂੰਗੀ ਕਿ ਲੋਕ ਆਮ ਆਦਮੀ ਪਾਰਟੀ ਨਾਲ ਹੈ, ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਝਾੜੂ ਫੇਰਨ ਲਈ ਤਿਆਰ ਬੈਠੇ।
ਮੈਡਮ ਲੱਗ
ਭਾਜਪਾ ਇਲਾਕਾ ਪ੍ਰਭਾਰੀ ਜਗਦੀਸ਼ ਜੱਗਾ ਨੇ ਵੀ ਕੇਕੇ ਹਾਈ ਸਕੂਲ ਦੇ ਆਪਣੇ ਪੋਲਿੰਗ ਬੂਥ ਤੇ ਪਰਿਵਾਰ ਦੇ ਨਾਲ ਪਾਈ ਵੋਟ।
ਸਰ, ਅੱਜ ਤੁਸੀਂ ਵੋਟ ਪਾਈ ਉਹਦੇ ਜਾਂਦਾ?
ਦੇਖੋ, ਅੱਜ ਮੈਂ ਤੇ ਮੇਰੇ ਪਰਿਵਾਰ ਨੇ ਅਹ, ਵੋਟਾਂ ਪਾਈਆਂ ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਪੰ- ਅਹ, ਜ਼ਿਲ੍ਹੇ ਪਟਿਆਲੇ ਚ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਸਭ ਤੋਂ ਜਿਹੜਾ ਵੋਟਾਂ ਦਾ ਸਭ ਤੋਂ ਵੱਧ ਯੋਗਦਾਨ ਹੋਏਗਾ, ਉਹ ਹਲਕਾ ਰਾਜਪੁਰਾ ਦੇ ਲੋਕਾਂ ਦਾ ਹੋਏਗਾ। ਮੈਂ ਇੰਨੀ ਗੱਲ ਕਹਿ ਸਕਦਾ ਤੇ ਮੈਂ ਇੰਨੀ ਗੱਲ ਵੀ ਕਹਿ ਸਕਦਾ, ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੂੰ ਕੋਈ ਹਲਕੇ ਦਾ ਸਭ ਤੋਂ ਵੱਡਾ ਯੋਗਦਾਨ ਹੋਏਗਾ ਤਾਂ ਉਹ ਹਲਕਾ ਰਾਜਪੁਰਾ ਦਾ ਹੋਏਗਾ। ਤੇ ਹੋਰ ਦੱਸੋ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਵੋਟਾਂ ਬਾਰੇ?
ਮੈਂ ਤੁਹਾਡੇ ਰਾਹੀਂ ਹਲਕਾ ਰਾਜਪੁਰਾ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਅਗਰ ਚਾਹੁੰਦੇ ਹੋ ਵੀ ਅ, ਬ- ਹਿੰਦੁਸਤਾਨ ਦਾ ਵਿਕਾਸ ਹੋਵੇ, ਤਾਂ ਆਪਾਂ ਪੈ ਦੇਖ ਹੀ ਰਹੇ ਹਾਂ ਵੀ ਜਿਹੜੇ ਸੱਤਰ ਸਾਲਾਂ 'ਚ ਕੰਮ ਨਹੀਂ ਹੋਏ, ਉਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦਸ ਸਾਲਾਂ 'ਚ ਕਰਤੇ। ਤੇ ਆਪਾਂ ਜ਼ਿਲ੍ਹੇ ਪਟਿਆਲੇ ਦੀ ਵੀ ਗੱਲ ਕਰੀਏ, ਮਹਾਰਾਣੀ ਪ੍ਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹਿ ਚੁੱਕੇ ਨੇ ਤੇ ਮੈਂ ਇੰਨੀ ਗੱਲ ਕਹਿ ਸਕਦਾ, ਪੰਜਾਬ ਵਿੱਚ ਸਭ ਤੋਂ ਅ, ਵੱਡਾ ਵਿਕਾਸ ਹੋਇਆ ਤਾਂ ਉਹ ਜ਼ਿਲ੍ਹੇ ਪਟਿਆਲੇ 'ਚ ਹੋਇਆ, ਉਹ ਮਹਾਰਾਣੀ ਪ੍ਰਨੀਤ ਕੌਰ ਕਰਕੇ ਹੋਇਆ। ਤੇ ਮੈਂ ਤੁਹਾਡੇ ਰਾਹੀਂ ਰਾਜ ਹਲਕਾ ਰਾਜਪੁਰਾ ਦੇ ਅ, ਵਾਸੀਆਂ ਨੂੰ, ਵੋਟਰਾਂ ਨੂੰ ਬੇਨਤੀ ਕਰਦਾ, ਅਗਰ ਦੇਖੋ ਹੁਣ ਤੁਹਾਡੇ ਹੱਥ 'ਚ ਇਹਨੂੰ ਇਹ ਐਮਪੀ ਦਾ ਇਲੈਕਸ਼ਨ ਨਹੀਂ ਹੋ ਰਿਹਾ, ਇਹ ਐਮ ਮੈਂ ਰਾ- ਖ- ਖਾਸ ਤੌਰ ਤੇ ਹਲਕਾ ਰਾਜਪੁਰਾ 'ਚ ਐਮਐਲਏ ਦਾ ਇਲੈਕਸ਼ਨ ਹੋ ਰਿਹਾ। ਦੇਖੋ, ਤੁਸੀਂ ਅਗਰ ਅ, ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਵੋਟਾਂ ਪਾਉਂਦੇ ਹੋ ਤੇ ਇਹ ਤੋਂ ਵੱਧ ਲੀਡ ਦਿਵਾਉਂਦੇ ਹੋ, ਤਾਂ ਉਸ ਦੇ 'ਚ ਮੇਰੇ ਹੱਥ ਮਜ਼ਬੂਤ ਹੋਣਗੇ ਤੇ ਹਲਕਾ ਰਾਜਪੁਰਾ ਦੇ ਲੋਕ- ਲੋਕਾਂ ਦਾ ਹੱਥ ਮਜ਼ਬੂਤ ਹੋਏਗਾ। ਅਗਰ ਕੋਈ ਦੂਸਰੀ ਪਾਰਟੀ ਨੂੰ ਤੁਸੀਂ ਵੋਟ ਪਾਉਂਦੇ ਹੋ, ਤਾਂ ਜਿਹੜੇ ਦੂਜੇ ਪਾਰਟੀਆਂ ਦੇ ਜਾਂ ਕੋਈ ਐਮਐਲਏ, ਐਕਸ ਐਮਐਲਏ ਹੈ, ਤਾਂ ਉਹਨਾਂ ਦੇ ਹੱਥ ਮਜ਼ਬੂਤ ਹੋਣਗੇ। ਤੇ ਮੈਂ ਇਹੀ ਗੱਲ ਕਹੂੰਗਾ ਵੀ ਤੁਸੀਂ ਆਪਣੇ ਬੱਚੇ ਨੂੰ, ਆਪਣੇ ਭਰਾ ਨੂੰ ਉਹ ਵੋਟਾਂ ਪਾ ਕੇ ਆਪਣੇ ਅ, ਬੰਦੇ ਨੂੰ, ਆਪਣੇ ਲੋਕਲ ਬੰਦੇ ਨੂੰ ਕਾਮਯਾਬ ਕਰੋ। ਧੰਨਵਾਦ।
ਬਾਜ਼ਾਰਾਂ ਵਿੱਚ ਪਹੁੰਚਣ ਤੇ ਜਗਦੀਸ਼ ਜੱਗਾ ਦਾ ਇਲਾਕੇ ਦੇ ਲੋਕਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਦੇਰ ਸ਼ਾਮ ਬੀਜੇਪੀ ਦਫ਼ਤਰ ਤੋਂ ਸ਼ੁਰੂ ਹੋਈ ਬਾਈਕ ਮਾਰਚ।